ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸਿਓ ਆਪਣਾ।
ਨਾਮ ਗੁਰਪ੍ਰੀਤ ਦਾ, ਪਿੰਡ ਧੌਲਾ ਜੀ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ 9779605280।
ਠੀਕ ਹੈ, ਇੱਕ ਦੋ ਵਹਿੜਾਂ ਦਿਖਾਵਾਂਗੇ ਤਾਜ਼ੇ ਸੂਈਆਂ ਵੀ ਹਨਾ।
ਹਾਂਜੀ।
ਤੇ ਜਿਹੜੀ ਪਹਿਲੇ ਨੰਬਰ ਵਹਿੜ ਦੇਖਦੇ ਆਪਾਂ ਕਾਫੀ ਕਲਰ ਵਾਲੀ,
ਇਹ ਰਾਤ ਸੂਈ ਆ ਜੀ, ਜੇਰ ਪੈ ਗਈ ਜੀ ਉਹ।
ਠੀਕ ਹੈ, ਜੇਰ ਇਹਦੀ ਉਹ ਪਈ ਹੈ ਕੋਨੇ ਦੇ ਵਿੱਚ। ਬੱਚਾ ਇਹਨੇ ਕੀ ਦੇਤਾ?
ਬੱਸਾ ਦਿੱਤਾ ਜਰਸੀ ਦਾ ਜੀ, ਬਹੁਤ ਪਿਓਰ।
ਜਰਸੀ ਦਾ ਬੱਚਾ, ਤੇ ਆਪ ਵੀ ਜਰਸੀ ਰੰਗ ਚ ਆ ਗਈ ਹਨਾ।
ਹਾਂਜੀ, ਜਰਸੀ ਹੈ। ਥਣ ਥੁਣ ਬਾਹਲੇ ਕੰਮ ਦਾ, ਧਾਰਾ ਮਾਰ ਕੇ ਦਿਖਾਵਾਂਗੇ।
ਠੀਕ ਹੈ, ਠੀਕ ਹੈ। ਪਹਿਲੇ ਸੂਏ ਦੁੱਧ ਕਿੰਨਾ ਕੁ ਦੱਸਿਆ ਮਾਲਕਾਂ ਨੇ ਦਾ?
ਇਹਨੇ 18 ਤੋਂ 20 ਕਿਲੋ ਦੁੱਧ ਦਿੱਤਾ ਪਹਿਲੇ ਸੂਏ ਜੀ।
ਐਤਕੀ ਅੰਦਾਜ਼ਾ ਲਾਈਏ ਕਿੰਨਾ ਕੁ ਪਾ ਦੂਗੀ ਇਹ?
20 ਲੀਟਰ ਦਊਗੀ ਜੀ ਪੱਕਾ।
20 ਲੀਟਰ ਦੁੱਧ ਪਾ ਦੂ ਇਸ ਵਾਰ। ਤੇ ਧਾਰਾ ਧੂਰਾ ਓਕੇ ਆ।
ਜਮਾ ਇੱਕ ਨੰਬਰ।
ਸੋ ਵੀਰੋ ਕੱਦ ਕਾਠ ਵਗੈਰਾ ਦੇਖ ਸਕਦੇ ਹੋ, ਸਾਫ ਸੁਥਰਾ ਚੰਗੇ ਵੱਡੇ ਕੱਦ ਕਾਠ ਦੇ ਵਿੱਚ ਆ। ਦੂਜਾ ਸੂਆ ਸੂਈ ਸਵਾਈ ਤੇ ਜੇਰ ਵਗੈਰਾ ਦਾ ਕੰਮ ਓਕੇ ਜਮਾ ਡਾਨਾ। ਧਾਰਾ ਆਪਾਂ ਵੀਡੀਓ ਵਿੱਚ ਮਾਰ ਕੇ ਦਿਖਾਵਾਂਗੇ।
ਠੰਡੀ ਵਾਲੀ ਆ ਢਿੱਲੋਂ।
ਤੇ ਕਾਫੀ ਕਲਰ ਦੇ ਵਿੱਚ ਆ ਗਈ ਜਰਸੀ ਇਹ ਜਮਾ।
ਹਾਂਜੀ।
ਤੇ ਆਪਾਂ ਮੰਨ ਕੇ
ਗਰਮੀ 'ਚ ਧੁੱਪੇ ਬੰਨਦੀ ਤਾਂ ਵੀ ਜਿਵੇਂ ਮਰਜ਼ੀ ਚੋਈ ਚੱਲੀ।
ਠੀਕ ਹੈ। ਸੋ ਤੋਰਾ ਵਗੈਰਾ ਦੇਖੋ, ਅੱਗੇ ਪਿੱਛੇ ਦਾ ਲੇਵਾ ਪੂਰਾ ਫਿਟਿੰਗ ਵਾਲਾ ਫਿੱਟ ਫਾਟ ਲੇਵਾ।
ਮੱਝ ਆ ਗਈ, ਮੱਝ ਇੰਨੇ ਦੁੱਧ ਵਾਲੀ 2-3 ਲੱਖ ਦੀ ਮਿਲਦੀ ਆ ਢਿੱਲੋਂ।
ਜਾਇਜ਼ ਗੱਲ ਆ, ਕੱਦ ਕਾਠ ਵੱਡੀ ਬੁੱਢੀ ਬਹੁਤ ਆ। 20 ਕਿਲੋ ਦੁੱਧ ਤੇ ਦੇਣਾ ਇਹਨੇ ਮੱਝਾਂ ਨਾਲ ਕੰਪੇਅਰ ਕਰਨ ਨਾਲ। ਤੇ ਪਾਣੀ ਧਿਆਈ ਆ ਮਾੜੀ ਜੀ। ਸੋ ਵੀਰੋ ਬੱਚਾ ਚਾਹੁੰਦਾ ਥੱਲੇ ਦੇਖ ਸਕਦੇ ਹੋ, ਬੱਚਾ ਲਾ ਕੇ ਹੁਣ ਆਪਾਂ ਧਾਰਾ ਮਾਰ ਕੇ ਦਿਖਾਵਾਂਗੇ, ਤਸੱਲੀ ਕਰਾਵਾਂਗੇ। ਸੋ ਵੀਰੋ ਧਾਰਾ ਦੇਖ ਸਕਦੇ ਹੋ ਜਿਵੇਂ ਦੋ ਜਾਣੇ ਬਹਿ ਕੇ ਤੇ ਨਿਆਣਾ ਵੀਰੇ ਪਾਉਣ ਦੀ।
ਇਹ ਠੰਡੀ ਆ ਬਾਈ, ਟੂਟੀਆਂ ਨਾਲ ਦੀ ਚਵਾਈ ਆ, ਟੂਟੀਆਂ ਨਾਲ ਦੀ।
ਸੋ ਦੇਖੋ ਠੰਡੀ ਸੀਲ ਓਕੇ ਆ, ਬਸ ਠੀਕ ਆ। ਜਮਾ ਚੋਣ ਚਵਾ ਦੇਖੋ ਜਮਾ ਕਿਆ ਬਾਤ, ਨਦੀਆਂ ਵਹਾਤੀਆਂ ਚਾਰੇ ਥਣਾਂ ਦੇ ਵਿੱਚੋਂ ਕੋਈ ਭੂਰ ਸਰਲਾ ਨਹੀਂ, ਕੋਈ ਹੋਰ ਨਹੀਂ, ਬਾ ਓਕੇ ਆ। ਸੋ ਥਣ ਵਗੈਰਾ ਦੇਖ ਸਕਦੇ ਹੋ, ਮੋਟਾ ਥਣ ਪੂਰਾ ਨਾਲ ਮੱਝ ਨਾਲ ਦਾ ਜਮਾ ਤੇ ਸਾਫ ਸੁਥਰਾ। ਤੇ ਲੇਵਾ ਲੂਵਾ ਦੇਖੋ ਜਮਾ ਜਿਵੇਂ ਮਰਜ਼ੀ ਥਣਾਂ ਦੇ ਹੱਥ ਉੱਤੇ ਫੇਰੀ ਚੱਲੋ, ਓਕੇ ਆ। ਤੇ ਇਹਦਾ ਭਾਅ ਯਾਰ ਆਪਾਂ ਕੀ ਰੱਖਿਆ ਵੀਰੇ?
ਇਹਦਾ ਭਾਅ ਜੀ 65,000 ਦੀ ਦੇਣੀ ਆ।
ਮਾਨ ਤਾਨ ਕਰ ਦਾਂਗੇ।
ਮਾਨਤਾਨ ਹੋ ਜੂਗਾ ਪਰ ਬਾਹਲਾ ਨਹੀਂ, 20 ਕਿਲੋ ਮੰਨ ਕੇ ਲੈ।
20 ਕਿਲੋ ਦੁੱਧ ਮੰਨ ਕੇ ਲੈ ਲੇ ਬੰਦਾ। ਤੇ ਜੇਰੇ ਦੀ ਆ ਪਈ ਆ ਹਨਾ।
ਹਾਂਜੀ।
ਤੇ ਜਿਹੜੀ ਦੂਜੇ ਨੰਬਰ ਸੂਈ ਵੀ ਦੇਖੇ ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਕੱਲ ਸੂਈ ਆ ਵੀਰੇ, ਜੇਰ ਦੀ ਵੀਡੀਓ ਹੈਗੀ ਆਪਣੇ ਕੋਲੇ ਬਣੀ ਹੋਈ।
ਜੇਰ ਜੂ ਰੋਕਿਆ ਇਹਦੀ ਵੀ। ਬੱਚਾ ਕੀ ਆ?
ਇਹਦੇ ਮਗਰ ਵੀ ਬੱਸਾ ਬਈ, ਪਿਓਰ ਪੰਜਾਬ ਵਾਲੀ ਜਰਸੀ ਆ।
ਬੱਚਾ। ਤੇ ਕਿੰਨਾ ਕਿੰਨਾ ਕੁ ਦੁੱਧ ਹਾਜ਼ਰ ਆ?
ਦੁੱਧ ਹੁਣ ਹੋਊਗਾ 14-15 ਕਿਲੋ ਬੋਲੀ ਹੋਊ ਬਈ।
7 ਲੀਟਰ ਟਾਈਮ ਦਾ ਹੈਗਾ ਜਮਾ।
ਹਾਂ, ਬੋਲੀ ਆ
ਠੀਕ ਆ, ਚੋਣ ਚੋਂ ਇੱਕ ਨੰਬਰ ਆ।
ਜਮਾ ਇੱਕ ਨੰਬਰ। ਇਹਦੀਆਂ ਵੀ ਧਾਰਾ ਮਾਰ ਕੇ ਵਿਖਾਵਾਂਗੇ।
ਤੋਰੀ ਬਾਹਰ ਨੂੰ ਉਹਨੂੰ। ਸੋ ਵੀਰੋ ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦੇ ਹੋ ਤੇ ਪੂਰੀ ਸਾਫ ਸੁਥਰੀ ਰਾਜੀ ਸਮੀ ਬਲੀ ਵੀ। ਤੇ ਫੇਸ ਕੁਆਲਿਟੀ ਵਗੈਰਾ ਦੇਖੋ, ਜਿੰਦਿਆਂ ਥੋੜਾ ਬੱਚੇ ਨੂੰ ਦੌੜਦੀ ਆ ਸਮੀ ਬਲੀ। ਸੋ ਜਿੰਦ ਜਾਨ ਦੇਖੋ, ਬਾਡੀ weight ਵਗੈਰਾ ਪੂਰੀ ਸਾਫ ਸੁਥਰੀ ਫੁੱਲ ਸਾਈਜ਼ ਦੇ ਵਿੱਚ ਆ। ਤੇ ਬਾਕੀ ਥਣ ਲੇਵਾ ਨੇੜ ਤੋਂ ਦੇਖ ਸਕਦੇ ਹੋ, ਮੈਂ ਲੈ ਚੱਲਾਂ ਤੈਨੂੰ ਕੋਈ ਚੱਕਰ ਨਹੀਂ। ਤੇ ਮੂੰਹ ਮੱਥੇ ਟੋਆ ਵਗੈਰਾ ਪਿਓਰ ਜਰਸੀ, ਜਿਹੜੇ ਵੀ ਕਹਿੰਦੇ ਪੰਜਾਬ ਵਾਲੀ ਜਰਸੀ ਲੈਣੀ ਆ, ਬਰੀਡ ਵਾਲੀ ਜਿੰਦ ਜਾਨ ਵਾਲੀ ਸੂਈ ਸਵਾਈ ਜਮਾ ਹਨਾ।
ਸੂਈ ਸਵਾਈ ਆ ਬਾਈ ਯਾਰ, ਹੁਣ ਤਾਂ ਦੁੱਧ ਹੀ ਪਾਉਣਾ ਜਾ ਕੇ
ਬੱਚਾ ਮੇਲ ਕਾਫ ਆ ਜਮਾ। ਤੇ ਥੱਲੇ ਮਿਲਕ ਵੇਨ ਵਗੈਰਾ ਦੇਖੋ, ਰੱਸਾ ਪੈ ਵੀ ਜਾਂਦੀ ਹੈ ਜਮਾ ਮੋਟੀ ਪੂਰੀ। ਸੋ ਵੀਰੋ ਬੱਚਾ ਚਾਹੁੰਦਾ ਦੇਖ ਸਕਦੇ ਹੋ, ਹੁਣ ਆਪਾਂ ਧਾਰਾ ਮਾਰ ਕੇ ਦਿਖਾਉਂਦੇ। ਸੋ ਵੀਰੋ ਧਾਰਾ ਦੇਖ ਸਕਦੇ ਹੋ, ਕਿਆ ਬਾਤਾਂ, ਸਾਫ ਸੁਥਰਾ ਮੋਟਾ ਮੋਟਾ ਚੋਣਾ ਜਮਾ, ਦੋ ਜਣੇ ਬਹਿ ਕੇ ਇਹ ਚੋਂਦੀ ਆ ਹਨਾ।
ਬਾਹਲੀ ਠੰਡੀ ਆ ਬਾਈ, ਫਰਿੱਜ ਹੀ ਆ ਇੱਕ ਤਰ੍ਹਾਂ ਦਾ।
ਠੀਕ ਆ, ਕਿੰਨਾ ਦੁੱਧ ਦੇ ਦੂਗੀ ਵੀਰੇ ਇਹ?
ਦੁੱਧ ਬਾਈ ਯਾਰ 18 ਤੋਂ 20 ਕਿਲੋ ਦੁੱਧ ਮੰਨ ਕੇ ਲੈ।
ਤੇ ਭਾਅ ਇਹਦਾ ਕੀ ਹੋਊਗਾ?
ਭਾਅ ਹੈ 72,000 ਰੁਪਈਆ, ਬਸ ਓਵਰ ਹੀ ਆ ਉਹਦਾ ਅੱਜ।
70 ਦੀ ਦੇ ਦਾਂਗੇ ਬਸ।
ਹਾਂ,
ਸੋ 70,000 ਦੀ ਸੂਈ ਸਵਾਈ ਤੇ ਦੁੱਧ ਦੇ ਨਦੀਆਂ, ਦੁਪਹਿਰੇ ਬੱਚਾ ਲਾ ਕੇ ਆਪਾਂ ਦਿਖਾਇਆ ਜਾਵਾਂ। 9779605180 ਵੀਰ ਦਾ ਨੰਬਰ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਕੋਈ ਵੀ ਨਾ ਤੁਹਾਡੇ ਪਸੰਦ ਹੋਵੇ, ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।